ਨੂੰ ਰੋਕ ਕੇ ਆਸਾਂ ਤੋਂ ਵੀ ਅੱਗੇ ਨਿਕਲ ਜਾਣਾ ਬੜੇ ਹੌਸਲੇ ਦੀ ਗੱਲ ਹੁੰਦੀ ਹੈ। ਆਪਣੇ ਖਿਲਾਫ ਬੋਲਦੇ ਕਾਵਾਂ ਨੂੰ ਹੱਸ-ਹੱਸ ਮੋਢੇ ਉੱਤੇ ਚੁੱਕ ਲੈਣਾ ਬੜੇ ਹੌਸਲੇ ਦੀ ਗੱਲ ਹੁੰਦੀ ਹੈ। ਰੋਂਦੀ ਅੱਖ ਢੱਕ ਕੇ ਚੀਖਾਂ ਤੇ ਹੌਕਿਆਂ ਦੇ ਨਾਲ ਆਪਣਿਆਂ ਦੀਆਂ ਕੈਰੀਆਂ ਨਜ਼ਰਾਂ ਜਰ ਲੈਣਾ ਬੜੇ ਹੌਸਲੇ ਦੀ ਗੱਲ ਹੁੰਦੀ ਹੈ, ਬੜੇ ਹੌਸਲੇ ਦੀ ਗੱਲ ਹੁੰਦੀ ਹੈ। ਰਮਣੀ, ਭਾਸ਼ਾ ਵਿਭਾਗ, ਪੰਜਾਬ। ਬਿਲਕੁਲ ਸਹੀ ਫਰਮਾਇਆ ਗਿਆ ਹੈ ਦੋਸਤੋ, ਆਪਣੇ ਖਿਲਾਫ ਬੋਲਦੇ ਹੋਏ ਕਾਵਾਂ, ਭਾਵ ਤੁਹਾਡੇ ਖਿਲਾਫ ਬੋਲ ਰਹੇ ਲੋਕਾਂ ਦੇ ਕੌੜੇ ਬੋਲਾਂ ਨੂੰ ਹੱਸ-ਹੱਸ ਕੇ ਹੌਸਲੇ ਦੇ ਨਾਲ ਜਰ ਲੈਣਾ ਬਹੁਤ ਹੌਸਲੇ ਦੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਕੋਈ ਤੁਹਾਡੇ ਪ੍ਰਤੀ ਅਜਿਹੇ ਬੋਲ ਬੋਲਦਾ ਹੈ ਜਿਨ੍ਹਾਂ ਦਾ ਤੁਹਾਡੇ ਨਾਲ ਨੇੜੇ ਤੇੜੇ ਦਾ ਵੀ ਕੋਈ ਸਬੰਧ ਨਹੀਂ ਹੁੰਦਾ, ਜਦੋਂ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਬਿਲਕੁਲ ਸਹੀ ਹੁੰਦੇ ਹੋ ਤੇ ਲੋਕ ਤੁਹਾਡੇ ਤੇ ਗਲਤ ਇਲਜ਼ਾਮਾਂ ਦਾ ਵਾਰ ਕਰਦੇ ਹਨ, ਜਦੋਂ ਤੁਹਾਡੀ ਕਿਰਤ ਦੀ ਬੇਕਦਰੀ ਕੀਤੀ ਜਾਂਦੀ ਹੈ, ਜਦੋਂ ਤੁਹਾਡੀ ਮਿਹਨਤ ਨਾਲ ਕੀਤੇ ਹੋਏ ਕੰਮਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ, ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਹਨ, ਤਾਂ ਇਹਨਾਂ ਸਭ ਕੁਝ ਨੂੰ ਜਰ ਜਾਣਾ, ਸਹਿਣ ਕਰ ਜਾਣਾ ਬਹੁਤ ਹੌਸਲੇ ਦੀ ਗੱਲ ਹੁੰਦੀ ਹੈ। ਕਈ ਵਾਰ ਕੀ ਆ, ਅਸੀਂ ਆਪਦੇ ਉੱਪਰ ਲੱਗਦੇ ਹੋਏ ਇਲਜ਼ਾਮਾਂ ਦੇ ਵਿੱਚ ਉਲਝ ਕੇ ਆਪਣੇ ਰਸਤੇ ਤੋਂ ਭਟਕ ਜਾਂਦੇ ਹਾਂ ਤੇ ਇਲਜ਼ਾਮ ਲਾਉਣ ਵਾਲਾ ਵਿਅਕਤੀ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਪਰ ਜੇਕਰ ਅਸੀਂ ਹੌਸਲੇ ਦੇ ਨਾਲ ਦੂਸਰਿਆਂ ਦੇ ਕੌੜੇ ਬੋਲਾਂ ਤੇ ਇਲਜ਼ਾਮਾਂ ਨੂੰ ਸਹਿਣ ਕਰ ਲੈਂਦੇ ਹਾਂ, ਤਾਂ ਚੁੱਪ ਕਰ ਜਾਂਦੇ ਹਾਂ, ਤਾਂ ਸਮਾਂ ਆਉਣ ਤੇ ਸਮਾਂ ਉਹਨਾਂ ਦੇ ਕੌੜੇ ਬੋਲਾਂ ਦਾ, ਉਹਨਾਂ ਦੇ ਇਲਜ਼ਾਮਾਂ ਦਾ ਅਜਿਹਾ ਜਵਾਬ ਦਿੰਦਾ ਹੈ, ਅਜਿਹੀ ਚਪੇੜ ਮਾਰਦਾ ਹੈ ਕਿ ਤੁਹਾਨੂੰ ਸੰਤੁਸ਼ਟੀ ਹੋ ਜਾਂਦੀ ਹੈ। ਤੁਹਾਨੂੰ ਇਸ ਗੱਲ ਦੀ ਜੋ ਹੈ ਸੰਤੁਸ਼ਟੀ ਮਿਲ ਜਾਂਦੀ ਹੈ ਕਿ ਤੁਹਾਨੂੰ ਤੁਹਾਡੇ ਚੰਗੇ ਕਰਮਾਂ ਦਾ, ਤੁਹਾਡੀ ਮਿਹਨਤ ਦਾ, ਤੁਹਾਡੀ ਕਿਰਤ ਦਾ ਫਲ ਬਣਿਆ ਹੈ ਅਤੇ ਤੁਸੀਂ ਆਪਦੇ ਚੰਗੇ ਰਸਤੇ ਤੇ, ਚੰਗੇ ਵਿਚਾਰਾਂ ਤੇ, ਚੰਗੇ ਕੰਮਾਂ ਤੇ ਟਿਕੇ ਰਹੇ ਅਤੇ ਤੁਸੀਂ ਆਪਦੇ ਰਸ ਰਸਤੇ ਤੋਂ ਨਾ ਭਟਕ ਕੇ ਬਹੁਤ ਵੱਡੀ ਜਿਹੜੀ ਪ੍ਰਾਪਤੀ ਹਾਸਲ ਕੀਤੀ। ਧੰਨਵਾਦ।